ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਮਾਣ ਹੋਰ ਜ਼ਿਆਦਾ ਕਰਾਂਗੇ।
ਵਧੀਆ ਮਾਨਤਾਨ ਹੋ ਜੂ, ਹੋਰ ਜ਼ਿਆਦਾ ਸਪੈਸ਼ਲ। ਠੀਕ ਹੈ।
ਹਾਂਜੀ, ਉਹ ਉਸ ਤੋਂ ਜ਼ਿਆਦਾ ਕਰਾਂਗੇ।
ਤੇ ਬਾਈ ਪ੍ਰਾਈਸ ਵੀਡੀਓ ਦੇ ਵਿੱਚ ਦੱਸ ਦਿੰਦਾ ਮੈਂ, ਜਿਹੜੇ ਹੈਗੇ ਨੈਗੋਸ਼ੀਏਬਲ ਨੇ। ਤੁਸੀਂ ਬਾਈ ਨਾਲ ਬੈਠ ਕੇ ਜਦੋਂ ਗੱਲਬਾਤ ਕਰੋਗੇ ਟੇਬਲ ਤੇ, ਤਾਂ ਤੁਹਾਡਾ ਅਸਲੀ ਰੇਟ ਆ ਜਿਹੜਾ ਉਦੋਂ ਹੀ ਬਣਨਾ। ਇਹ ਤਾਂ ਜਸਟ ਡਿਮਾਂਡ ਦੱਸੀ ਜਾ ਰਹੀ ਹੈ ਤੁਹਾਨੂੰ।
ਹਾਂਜੀ, ਇਹ ਇਟਿਓਸ ਜੀ ਇਹੋ ਜਿਹਾ ਤੋਹਫਾ ਜਿਹੜਾ ਕਿ ਕਿਤੇ ਕਿਤੇ ਹੀ ਲੱਭਦਾ।
ਠੀਕ ਹੈ,
ਸਾਰੀ ਬਾਡੀ ਦੀ ਓਰੀਜਨਲ 12 ਮਾਡਲ ਕਾਰ ਹੈ, GD model ਹੈ, ਫਸਟ ਓਨਰ ਦੀ ਕਾਰ ਹੈ ਵੀ,
ਠੀਕ ਹੈ। ਮਾਡਲ 12, ਬਾਡੀ ਦੀ ਸਾਰੀ ਓਰੀਜਨਲ ਹੈ।
ਸਾਰੀ ਓਰੀਜਨਲ ਹੈ। ਚੈੱਕ ਕਰੋ, ਅੰਦਰੋਂ ਇੰਟੀਰੀਅਰ ਵੇਖੋ, ਐਂ ਲੱਗੂਗਾ ਜਿਵੇਂ 18 ਮਾਡਲ ਕਾਰ ਹੁੰਦੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਆ ਗਏ ਬਾਈ ਜੀ। ਸ਼ਹਿਰ ਫਿਰੋਜ਼ਪੁਰ ਖੜੇ ਆ, Ferozepur auto link ਦੇ ਉੱਤੇ। ਜਿਹੜਾ ਬਾਈ ਕੋਈ ਨਵੀਂ ਗੱਡੀ ਲੈਣ ਦੀ ਸੋਚ ਰਿਹਾ, ਨਾ ਜਾਇਓ, ਨਵੀਆਂ ਵਰਗੀਆਂ ਗੱਡੀਆਂ ਬਹੁਤ ਘੱਟ ਰੇਟ ਦੇ ਵਿੱਚ ਦਵਾ ਦਿਆਂਗੇ ਤੁਹਾਨੂੰ। ਦੀਪੂ ਬਾਈ ਆਪਣੇ ਨਾਲ, ਕੀ ਹਾਲ ਹੈ ਵੀਰੇ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਸਿਹਤਾਂ ਠੀਕ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਹੈ ਵੀਰੇ, ਬਹੁਤ ਵਧੀਆ ਜੀ। ਤੇ ਬਾਈ ਆਪਾਂ ਪਹਿਲਾਂ ਲੋਕੇਸ਼ਨ ਦੱਸ ਦਈਏ ਆਪਣੀ
ਠੀਕ ਠਾਕ। ਇਹ ਲੋਕੇਸ਼ਨ ਜੀ ਫਿਰੋਜ਼ਪੁਰ ਕੈਂਟ ਦੇ ਬੱਸ ਸਟੈਂਡ ਦੇ ਕੋਲ ਊਸ਼ਾ ਮਾਤਾ ਮੰਦਿਰ, ਬਿਲਕੁਲ ਉਹਦੇ ਨਾਲ ਹੀ ਹੈ।
ਜੀ।
Ferozepur auto link ਸ਼ਾਪ ਦਾ ਨਾਮ।
ਠੀਕ ਹੈ ਬਾਈ ਜੀ। ਤੇ ਬਾਕੀ ਸਕਰੀਨ ਤੇ ਨੰਬਰ ਚੱਲਦੇ ਨੇ, WhatsApp ਤੇ ਲੋਕੇਸ਼ਨ ਵੀ ਮੰਗਾ ਸਕਦੇ ਹੋ ਤੁਸੀਂ। ਤੇ ਬਾਈ ਇਧਰੋਂ ਆਪਾਂ ਸਟਾਰਟ ਕਰਦੇ ਹਾਂ ਆਹ ਕਾਰ ਤੋਂ, ਦੱਸਿਓ ਜੀ ਇਹਦੇ ਬਾਰੇ
ਇਹ 14 ਮਾਡਲ ਡਿਜ਼ਾਇਰ ਹੈ ਜੀ, 1 ਲੱਖ ਕਿਲੋਮੀਟਰ ਚੱਲੀ ਹੋਈ ਹੈ, ਆਲ ਓਰੀਜਨਲ ਮੀਟਰ ਪੇਂਟ ਦੀ ਗਾਰੰਟੀ ਹੈ ਜੀ।
ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਟਾਇਰ ਨਵੇਂ ਆ, ਅਲਾਏ ਲੱਗੇ ਆ, ਸੀਟ ਕਵਰ ਬਹੁਤ ਵਧੀਆ, ਇੰਟੀਰੀਅਰ ਚੈੱਕ ਕਰਾਓ ਤੁਸੀਂ।
ਜੀ। ਵੇਰੀਐਂਟ ਕਿਹੜਾ ਇਹਦਾ?
VDI ਹੈ ਜੀ ਮਾਡਲ ਹੈ ਜੀ।
VDI diesel ਦੀ ਕਾਰ ਆ ਮਿੱਤਰੋ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਸ਼ੋਅਰੂਮ ਕੰਡੀਸ਼ਨ ਦੀ ਗੱਡੀ ਹੈ। ਤੇ ਬਾਈ ਰੇਟ ਇਹਦਾ?
ਰੇਟ ਜੀ ਇਹਦੀ ਡਿਮਾਂਡ ਹੈਗੀ 4.5 ਲੱਖ ਰੁਪਏ ਦੀ, ਤੇ ਤੁਹਾਡੀ ਵੀਡੀਓ ਵੇਖ ਕੇ ਜਿਹੜਾ ਵੀ ਆਊਗਾ ਉਹਦਾ ਮਾਣ ਤਾਣ ਫੁੱਲ ਕਰ ਦਿਆਂਗੇ।
4.5 ਲੱਖ ਦੇ ਵਿੱਚੋਂ ਬਾਈ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਇਹਦੇ ਵਾਸਤੇ?
ਡਾਊਨ ਪੇਮੈਂਟ ਇਹਦਾ ਜੀ 3.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ।
1 ਲੱਖ ਰੁਪਈਆ।
ਹਾਂਜੀ,
1 ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਮਾਨਤਾਨ ਵੀ ਹੋ ਜਾਊਗਾ। ਤੇ ਅੱਗੇ ਬਾਈ ਫੇਰ ਡਿਜ਼ਾਇਰ ਕਾਰ ਖੜੀ ਆ
ਇਹ ਬਾਈ ਜੀ VDI model 16 registered 17 ਹੈ, 12ਵੇਂ ਮਹੀਨੇ ਦੀ ਕਾਰ ਹੈ, 16 ਦੇ ਪਹਿਲੇ ਨਾਂ ਦੀ ਕਾਰ ਹੈ।
ਜੀ। ਠੀਕ ਹੈ ਵੀਰੇ,
ਟਾਇਰ ਯੂਕੋਮਾ ਦੇ ਨਵੇਂ ਹੈ, ਬਾਡੀ ਦੀ ਇਹ ਵੀ ਗਾਰੰਟੀ ਹੈ, ਚੱਲੀ ਇਹ ਵੀ ਲੱਖ ਹੋਈ ਹੈ,
ਠੀਕ ਹੈ ਜੀ।
ਬਾਡੀ ਮੀਟਰ ਪੇਂਟ ਦੀ ਸਭ ਗਾਰੰਟੀ ਹੈ।
ਲਓ ਜੀ, ਕੰਡੀਸ਼ਨ ਇਹਦੀ ਚੈੱਕ ਕਰੋ ਬਾਈ। ਐਂਡਰੋਇਡ ਪਲੇਅਰ ਲੱਗਿਆ ਹੋਇਆ ਗੱਡੀ ਦੇ ਵਿੱਚ, ਬਹੁਤ ਸੋਹਣੀ ਗੱਡੀ ਹੈ। ਤੇ ਰੇਟ ਬਾਈ ਇਹਦਾ?
ਰੇਟ ਬਾਈ ਜੀ 5.25 ਲੱਖ ਰੁਪਏ ਦੀ ਡਿਮਾਂਡ ਹੈ। ਵੀਡੀਓ ਵੇਖ ਕੇ ਜਿਹੜਾ ਵੀ ਆਊਗਾ ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
5.25 ਲੱਖ ਦੇ ਵਿੱਚੋਂ ਬਾਈ ਵਧੀਆ ਮਾਨਤਾਨ ਹੋ ਜੂ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਮਾਣ ਹੋਰ ਜ਼ਿਆਦਾ ਕਰਾਂਗੇ।
ਹੋਰ ਜ਼ਿਆਦਾ ਸਪੈਸ਼ਲ। ਠੀਕ ਹੈ।
ਹਾਂਜੀ, ਉਹ ਉਸ ਤੋਂ ਜ਼ਿਆਦਾ ਕਰਾਂਗੇ।
ਤੇ ਬਾਈ ਪ੍ਰਾਈਸ ਵੀਡੀਓ ਦੇ ਵਿੱਚ ਦੱਸ ਦਿੰਦਾ ਮੈਂ, ਜਿਹੜੇ ਹੈਗੇ ਨੈਗੋਸ਼ੀਏਬਲ ਨੇ। ਤੁਸੀਂ ਬਾਈ ਨਾਲ ਬੈਠ ਕੇ ਜਦੋਂ ਗੱਲਬਾਤ ਕਰੋਗੇ ਟੇਬਲ ਤੇ, ਤਾਂ ਤੁਹਾਡਾ ਅਸਲੀ ਰੇਟ ਆ ਜਿਹੜਾ ਉਦੋਂ ਹੀ ਬਣਨਾ। ਇਹ ਤਾਂ ਜਸਟ ਡਿਮਾਂਡ ਦੱਸੀ ਜਾ ਰਹੀ ਹੈ ਤੁਹਾਨੂੰ।
ਹਾਂਜੀ,
ਤੇ ਅੱਗੇ ਬਾਈ ਆ ਗਈ ਇਕੋ ਸਪੋਰਟ।
ਇਕੋ ਸਪੋਰਟ 13 ਮਾਡਲ ਹੈ ਜੀ। ਇਹ ਬੇਸ ਤੋਂ ਉੱਪਰਲਾ ਮਾਡਲ ਹੈ।
ਠੀਕ ਹੈ ਜੀ, ਸੈਂਟਰ ਵਾਲਾ ਮਾਡਲ ਆ ਜੀ।
ਹਾਂਜੀ, ਇਹ 70,000 ਚੱਲੀ ਹੋਈ ਹੈ, ਨੰਬਰ ਵੀ ਛੋਟਾ ਲੱਗਿਆ ਹੋਇਆ ਅਲਾਏ ਲੱਗੇ ਆ, ਟਾਇਰ ਨਵੇਂ ਆ, ਬਹੁਤ ਚੰਗੀ ਕਾਰ ਹੈ, ਚਲਾਵੇ 'ਚ ਬਿਲਕੁਲ ਨਵੀਂ ਹੈ।
ਠੀਕ ਹੈ, ਜੀ, ਕਰੋ ਜੀ check condition. 13 model, base model ਨਹੀਂ ਹੈਗਾ, ਯਾਨੀ ਸੈਂਟਰ ਵਾਲਾ ਮਾਡਲ ਹੈ। ਗੱਡੀ ਸਾਫ ਸੁਥਰੀ ਹੈ ਕੰਡੀਸ਼ਨ ਵਾਈਜ਼, ਤੇ ਬਾਕੀ ਫੋਰਡ ਦੀਆਂ ਗੱਡੀਆਂ ਉਦਾਂ ਹੀ ਤਕੜੀਆਂ, ਤੁਹਾਨੂੰ ਪਤਾ ਹੀ ਹੈ। ਤੇ ਰੇਟ?
ਇਹ ਦੇ ਵੀ ਅਲਟੋ ਦੇ ਰੇਟ ਤੇ ਹੀ ਦੇਣੀ ਹੈ, 3 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਅੱਛਾ, 3 ਲੱਖ ਦੀ।
ਹਾਂਜੀ।
ਲਓ ਜੀ, 3 ਲੱਖ ਦੀ ਗੱਡੀ ਮਿਲ ਜੂ। ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਇਹਦੀ ਮੰਨ ਕੇ ਚੱਲੋ 2 ਲੱਖ ਦਾ ਹੀ ਲੋਨ ਹੋਊਗਾ ਇਹਦਾ।
2 ਲੱਖ ਦਾ ਲੋਨ ਹੋਊਗਾ, ਲੱਖ ਰੁਪਇਆ ਡਾਊਨ ਪੇਮੈਂਟ।
ਹਾਂ, 50,000 ਦਾ ਨੰਬਰ ਵੀ ਲੱਗਾ ਹੋਇਆ ਇਹਨੂੰ।
ਬਿਲਕੁਲ ਬਿਲਕੁਲ, 50 ਦਾ ਨਹੀਂ ਬਾਈ, ਲੱਖ ਰੁਪਏ ਦਾ ਨੰਬਰ ਅੱਜ ਦੇ ਟਾਈਮ ਦੇ ਵਿੱਚ।
ਹਾਂ, ਲੱਖ ਰੁਪਏ ਦਾ ਨੰਬਰ ਹੈ ਜੀ।
ਹਾਂ, ਬਾਕੀ ਤੁਸੀਂ ਆਰਟੀਓ ਤੇ ਜਾ ਕੇ ਪਤਾ ਕਰ ਲਿਓ, 00 ਵਾਲਾ ਕੋਈ ਵੀ ਨੰਬਰ ਆ, 10 ਤੋਂ ਲੈ ਕੇ 99 ਤੱਕ ਤੁਹਾਨੂੰ ਲੱਖ ਤੋਂ ਥੱਲੇ ਨਹੀਂ ਮਿਲਣਾ ਅੱਜ ਦੇ ਸਮੇਂ ਦੇ ਵਿੱਚ। ਰੇਟ ਵੱਧ ਚੁੱਕੇ ਨੇ ਨੰਬਰਾਂ ਦੇ, ਤੇ ਤੁਹਾਨੂੰ ਨਾਲ ਫ੍ਰੀ। ਤੇ ਉਧਰ i10 ਨਿਓਸ ਖੜੀ ਆ, ਉਧਰ ਦਿਖਾ ਦੇ ਬਈ। ਦੱਸੋ ਵੀਰੇ।
i10 Nios 22 model ਕਾਰ ਹੈ ਜੀ, ਸਪੋਰਟਸ ਵੇਰੀਐਂਟ ਹੈ, ਅਲਾਏ ਆਫਟਰ ਮਾਰਕੀਟ ਲੱਗੇ ਹੋਏ ਆ, 40,000 ਕਿਲੋਮੀਟਰ ਚੱਲੀ ਹੋਈ ਹੈ ਤੇ ਪਹਿਲੇ ਨਾਂ ਦੀ ਕਾਰ ਹੈ।
ਜੀ। ਜੀ। ਠੀਕ ਹੈ ਜੀ। ਪਹਿਲੇ ਨਾਂ ਦੀ ਕਾਰ ਆ ਬਾਈ, 40,000 ਕਿਲੋਮੀਟਰ ਜਸਟ ਚੱਲੀ ਹੈ। ਕੰਡੀਸ਼ਨ ਚੈੱਕ ਕਰੋ, ਇਹ ਵੀ ਗੱਡੀ ਤੋਹਫਾ ਹੀ ਹੈ। ਤੇ ਵੀਰੇ ਰੇਟ ਗੱਡੀ ਦਾ ਇਹਦਾ?
ਰੇਟ ਇਹਦਾ ਜੀ 5.25 ਲੱਖ ਰੁਪਏ ਦੀ ਜੈਸ ਨੋ ਹੋ ਜਾਏਗੀ ਇਹ ਕਾਰ।
5.25 ਲੱਖ ਦੀ, ਠੀਕ ਹੈ ਜੀ। ਤੇ 1.25 ਲੱਖ ਰੁਪਇਆ ਮੈਨੂੰ ਲੱਗਦਾ ਡਾਊਨ ਪੇਮੈਂਟ ਚੱਲੂ।
ਇਹਦੇ ਤੇ 75,000 ਡਾਊਨ ਪੇਮੈਂਟ ਨਾਲ ਹੀ ਲੋਨ ਕਰਾ ਦਾਂਗੇ।
ਅੱਛਾ, ਬਾਕੀ ਸਾਰਾ ਹੋ ਜਾਊਗਾ।
ਹਾਂਜੀ, ਬਾਕੀ ਸਾਰਾ ਲੋਨ ਹੋ ਜਾਊ।
ਲਓ ਮਿੱਤਰੋ, ਲਿਆਓ 75,000 ਤੇ ਤੁਹਾਨੂੰ ਨਵੀਂ ਗੱਡੀ ਦੇ ਮਾਲਕ ਬਣਾ ਦਾਂਗੇ। ਤੇ ਅੱਗੇ ਆ ਗਈ ਬਾਈ ਜੀ ਇਟਿਓਸ ਲੀਵਾ।
ਇਹ ਇਟਿਓਸ ਜੀ ਇਹੋ ਜਿਹਾ ਤੋਹਫਾ ਜਿਹੜਾ ਕਿ ਕਿਤੇ ਕਿਤੇ ਹੀ ਲੱਭਦਾ।
ਠੀਕ ਹੈ,
ਸਾਰੀ ਬਾਡੀ ਦੀ ਓਰੀਜਨਲ 12 ਮਾਡਲ ਕਾਰ ਹੈ, GD model ਹੈ, ਫਸਟ ਓਨਰ ਦੀ ਕਾਰ ਹੈ ਵੀ,
ਠੀਕ ਹੈ। ਮਾਡਲ 12, ਬਾਡੀ ਦੀ ਸਾਰੀ ਓਰੀਜਨਲ ਹੈ।
ਸਾਰੀ ਓਰੀਜਨਲ ਹੈ। ਚੈੱਕ ਕਰੋ, ਅੰਦਰੋਂ ਇੰਟੀਰੀਅਰ ਵੇਖੋ, ਐਂ ਲੱਗੂਗਾ ਜਿਵੇਂ 18 ਮਾਡਲ ਕਾਰ ਹੁੰਦੀ ਹੈ।
ਲਓ ਜੀ, ਕਰੋ ਚੈੱਕ, ਵਾਕਈ ਸਾਫ ਸੁਥਰੀ ਗੱਡੀ ਹੈ। ਓਨਰ ਫਸਟ, ਠੀਕ ਹੈ ਵੀਰੇ।
ਫਸਟ ਓਨਰ ਦੀ ਕਾਰ ਹੈ।
ਤੇ ਇਹਦਾ ਕੀ ਰੇਟ ਆ?
ਇਹ ਕਾਰ 3.25 ਲੱਖ ਰੁਪਏ ਦੀ, ਜਿਹੜਾ ਵੀਡੀਓ ਵੇਖ ਕੇ ਆਊਗਾ ਉਹਦਾ ਮਾਣ ਤਾਨ ਜ਼ਰੂਰ ਕਰ ਦਿਆਂਗੇ।
3.25 ਲੱਖ ਚ ਤੁਹਾਡਾ ਮਾਣ ਤਾਨ ਹੋ ਜੂ ਬਾਈ। ਡੀਜ਼ਲ ਦੀ ਕਾਰ ਹੈ, ਮੈਨੂੰ ਲੱਗਦਾ 2 ਲੱਖ ਦਾ ਲੋਨ ਤਾਂ ਇਹਦੇ ਤੇ ਵੀ ਹੋ ਜੂਗਾ।
2.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ।
2.5 ਦਾ ਕਰਾ ਦੋਗੇ?
ਹਾਂਜੀ।
75,000 ਰੁਪਇਆ ਲਿਆਓ ਇਹਦੇ ਵਾਸਤੇ ਬਾਈ। ਤੇ ਅੱਗੇ ਆ ਗਈ ਸਵਿਫਟ ਕਾਰ।
ਇਹ ਸਵਿਫਟ 2018 ਮਾਡਲ ਗੱਡੀ ਹੈ ਜੀ, 1 ਲੱਖ ਕਿਲੋਮੀਟਰ ਚੱਲੀ ਹੋਈ ਹੈ,
ਜੀ। ਠੀਕ ਹੈ।
ਯੂਪੀ ਦਾ ਨੰਬਰ ਹੈ, NOC with ਦਵਾਂਗੇ, ਨੰਬਰ ਵੀ ਲਵਾ ਕੇ ਦੇ ਦਾਂਗੇ, ਜਿਹੜੇ ਸ਼ਹਿਰ ਦਾ ਕਹਿਣਗੇ ਉਸੇ ਦਾ ਹੀ ਲਵਾ ਦਾਂਗੇ।
ਠੀਕ ਹੈ ਵੀਰੇ।
ਇਹ ਕਾਰ ਨੰਬਰ ਲਵਾ ਕੇ ਦੇ ਦਾਂਗੇ 5,70,000 ਰੁਪਏ ਦੀ।
5,70,000 ਦੀ ਤੁਹਾਨੂੰ ਪੰਜਾਬ ਦਾ ਨੰਬਰ ਲੱਗ ਕੇ ਮਿਲ ਜੂਗੀ ਬਾਈ। ਨੰਬਰ ਦੀ ਤੁਸੀਂ ਕੋਈ ਚਿੰਤਾ ਨਹੀਂ ਕਰਨੀ। ਅਲਾਏ ਵੀ ਨਵੇਂ ਨੇ, ਟਾਇਰ ਵੀ ਨਵੇਂ, ਤੇ ਗੱਡੀ ਤਾਂ ਬਾਕੀ ਨਵੀਂ ਹੈਗੀ ਹੋਈ ਆ। ਤੇ ਬਾਈ ਰੇਟ ਇਹਦਾ ਤੁਸੀਂ ਦੱਸਤਾ, ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਜੀ ਇਹਦਾ ਲੱਖ ਰੁਪਏ ਨਾਲ ਬਾਕੀ ਲੋਨ ਹੋ ਜਾਊਗਾ।
ਲਓ ਜੀ, 4,70,000 ਦਾ ਲੋਨ ਹੋ ਜੂ, ਲੱਖ ਰੁਪਇਆ ਡਾਊਨ ਪੇਮੈਂਟ ਲੈ ਆਇਓ। ਤੇ ਅੱਗੇ ਬਾਈ ਜੀ?
ਇਹ ਸਵਿਫਟ ਪੰਜਾਬ ਨੰਬਰ ਦੀ ਹੈ ਜੀ।
ਜੀ।
ਇਹ ਚੱਲੀ ਹੋਈ ਹੈ ਜੈਨੂਅਨ 49,000।
ਠੀਕ ਹੈ।
ਸੈਕਿੰਡ ਓਨਰ ਦੀ ਕਾਰ ਹੈ।
ਜੀ।
ਅਲਾਏ ਟਾਇਰ, ਬੀਮਾ ਇਹਦਾ ਤਾਜ਼ਾ ਹੋਇਆ ਹਜੇ, ਫੁੱਲ ਨਵਾਂ।
ਅੱਛਾ, ਫੁੱਲ ਬੀਮਾ ਤਾਜ਼ਾ ਨਵਾਂ ਹੋਇਆ।
ਨਵਾਂ ਹੋਇਆ।
ਠੀਕ ਹੈ, ਮਾਡਲ ਕਿਹੜਾ ਇਹ?
ਮਾਡਲ 18, VDI model ਹੈ ਵੀ।
18 VDI, ਇਹ ਵੀ ਡੀਜ਼ਲ ਦੀ ਕਾਰ ਹੈ। ਕਰੋ ਜੀ ਕੰਡੀਸ਼ਨ ਚੈੱਕ। ਇਹਦਾ ਕੀ ਰੇਟ ਹੈ?
ਇਹ ਬਾਈ 6,35,000 ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ, 635 ਦੇ ਵਿੱਚੋਂ ਮਾਣ ਤਾਨ ਵੀ ਹੋ ਜੂ ਹਨਾ?
ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਖੜੀ ਆ ਬਾਈ ਜੀ ਸਕਾਰਪੀਓ, ਦੱਸਿਓ ਜੀ।
ਸਕਾਰਪੀਓ 2016 ਮਾਡਲ ਹੈ ਜੀ।
ਜੀ।
88,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਸੀਟ ਕਵਰ ਨਵੇਂ ਹੈ। ਬਾਡੀ ਦੀ ਬਿਲਕੁਲ ਓਰੀਜਨਲ ਹੈ।
ਜੀ।
ਸੈਕਿੰਡ ਓਨਰ ਹੈ।
ਠੀਕ ਹੈ।
ਮੇਰਾ ਵੀਰ ਵਾਰੀ ਵਾਰੀ ਕੋਈ ਵੀਡੀਓ ਵੇਖ ਕੇ ਨਾ ਪੁੱਛੇ ਓਨਰ ਕਿੰਨਵਾ ਹੈ। ਇਹ ਸੈਕਿੰਡ ਓਨਰ ਵੀਡੀਓ 'ਚ ਇਹੀ ਦੱਸ ਰਹੇ ਹਾਂ ਵੀ ਸੈਕਿੰਡ ਓਨਰ ਹੈ।
ਠੀਕ ਹੈ ਜੀ।
ਕਾਰ ਦੇ ਦਾਂਗੇ ਜੀ ਇਹ 10.5 ਲੱਖ ਰੁਪਏ ਦੀ।
10.5 ਲੱਖ ਦੀ ਗੱਡੀ ਮਿਲ ਜੂ ਬਾਈ, 2016 ਮਾਡਲ, ਕੰਡੀਸ਼ਨ ਵਾਈਜ਼ ਵਧੀਆ, ਨਵੇਂ ਸੀਟ ਕਵਰ, ਨੰਬਰ ਵੀ ਸੋਹਣਾ 3388।
ਨੰਬਰ ਵੀ ਇਹਨੂੰ ਸੋਹਣਾ ਲੱਗਿਆ ਹੋਇਆ।
ਤੇ 10.5 ਲੱਖ ਦੀ ਗੱਡੀ ਮਿਲ ਜੂ। ਤੇ ਡਾਊਨ ਪੇਮੈਂਟ ਵੀਰੇ ਦੀ 8 ਲੱਖ ਦਾ ਮੇਰਾ ਲੋਨ ਹੋ ਜੂਗਾ ਇਹਦੇ ਤੇ?
ਇਹਦਾ 9 ਲੱਖ ਰੁਪਏ ਦਾ ਲੋਨ ਕਰਾ ਦਾਂਗੇ।
9 ਦਾ ਹੋ ਜੂਗਾ।
ਹਾਂਜੀ।
1.5 ਲੱਖ ਰੁਪਇਆ ਲਿਆਓ ਬਾਈ ਇਹਦੇ ਵਾਸਤੇ। ਤੇ ਅੱਗੇ ਖੜੀ ਆ ਕਰੇਟਾ ਕਾਰ।
ਕਰੇਟਾ 2018 ਮਾਡਲ ਗੱਡੀ ਹੈ ਜੀ।
ਜੀ।
ਐਸ ਵੇਰੀਐਂਟ ਹੈ। ਫੁੱਲ ਇੰਸ਼ੋਰੈਂਸ ਹੈ, ਟਾਇਰ ਇਹਦੇ ਵੀ ਯੋਕੋਹਾਮਾ ਦੇ ਨਵੇਂ ਹੈ।
ਜੀ।
ਫਸਟ ਓਨਰ ਦੀ ਕਾਰ ਹੈ।
ਠੀਕ ਹੈ।
ਬਾਡੀ ਆਲ ਓਰੀਜਨਲ ਦੀ ਗਾਰੰਟੀ, ਚੱਲਣ 'ਚ ਬਿਲਕੁਲ ਨਵਿਆਂ ਵਰਗੀ ਕਾਰ ਹੈ।
ਲਓ ਜੀ, ਕੰਡੀਸ਼ਨ ਚੈੱਕ ਕਰੋ, ਸਾਫ ਸੁਥਰੀ ਨਵੀਂ ਗੱਡੀ ਹੈ, ਸਾਫ ਸੁਥਰਾ ਇੰਟੀਰੀਅਰ ਹੈ, ਨਵੇਂ ਸੀਟ ਕਵਰ ਨੇ, ਮੈਟ ਮੂਡ ਸਾਰਾ ਕੁਝ ਲੱਗਿਆ ਹੋਇਆ, ਕੋਈ 1 ਰੁਪਈਏ ਦਾ ਕੰਮ ਖਰਚਾ ਨਹੀਂ। ਤੇ ਵੀਰੇ ਰੇਟ ਇਹਦਾ?
ਇਹ 8.25 ਲੱਖ ਰੁਪਏ ਦੀ ਕਾਰ ਦੇ ਦਾਂਗੇ।
8.25 ਲੱਖ ਦੀ, ਤੇ 1.25 ਲੱਖ ਡਾਊਨ ਪੇਮੈਂਟ ਨਾਲ ਚੱਲ ਜੂਗਾ?
ਹਾਂਜੀ, 1.25 ਲੱਖ ਰੁਪਏ ਨਾਲ ਹੋ ਜਾਊਗਾ।
ਲਿਆਓ ਬਾਈ, 1.25 ਲੱਖ ਤੇ ਤੁਹਾਨੂੰ ਗੱਡੀ ਦੇ ਕੇ ਭੇਜਾਂਗੇ। ਤੇ ਅੱਗੇ ਕਾਲੇ ਰੰਗ ਦੇ ਵਿੱਚ ਖੜੀ ਆ ਬਾਈ ਕਰੇਟਾ, ਕਾਲੀ ਨਾਗਣ, ਦੱਸੋ ਬਾਈ।
ਇਹ ਗੱਡੀ 2023 ਮਾਡਲ ਕਾਰ ਹੈ, SX variant ਹੈ।
ਜੀ। ਠੀਕ ਹੈ।
ਸਨਰੂਫ ਵਾਲੀ, ਪੁਸ਼ ਬਟਨ ਸਟਾਰਟ ਆਉਂਦੀ ਇਹ।
ਨੰਬਰ ਇਹਨੂੰ ਵੀ 00 ਲੱਗਿਆ ਹੋਇਆ ਪੇਡ।
ਇਹਨੂੰ ਵੀ ਨੰਬਰ 1 ਲੱਖ ਰੁਪਏ ਵਾਲਾ ਲੱਗਿਆ ਹੋਇਆ।
ਬਿਲਕੁਲ ਜੀ।
ਆਲ ਓਰੀਜਨਲ ਦੀ ਗਾਰੰਟੀ ਹੈ, 32,000 ਕਿਲੋਮੀਟਰ ਚੱਲੀ ਹੋਈ ਹੈ ਜੈਨੂਅਨ।
ਠੀਕ ਹੈ, ਮਾਡਲ 2023, SX, 32,000 ਚੱਲੀ, ਨਵਿਆਂ ਵਰਗੀ ਕਾਰ, ਵੱਡੀ ਸਕਰੀਨ, ਪੁਸ਼ ਬਟਨ ਸਟਾਰਟ, ਵੱਡਾ ਸਨਰੂਫ, ਸਾਰਾ ਕੁਝ ਹੀ ਆ ਜਾਂਦਾ।
2023 ਮਾਡਲ ਹੈ। ਹਾਂਜੀ।
ਪੈਟਰੋਲ ਦੀ ਕਾਰ ਹੈ ਨਾ ਬਈ?
ਹਾਂਜੀ, ਪੈਟਰੋਲ ਦੀ ਕਾਰ ਹੈ। ਕਾਲੇ ਰੰਗ ਦੀ ਕਾਰ ਲੱਭਣ ਜਾਈਏ ਛੇਤੀ ਕਰੇਟਾ ਲੱਭਦੀ ਨਹੀਂ।
ਬਿਲਕੁਲ ਬਾਈ। ਤੇ ਇਹਦਾ ਫਿਰ ਰੇਟ ਕੀ ਹੈ?
ਇਹ ਰੇਟ ਜੀ 13 ਲੱਖ ਦੀ ਮੰਗ ਹੈ, ਮਾਣ ਤਾਣ ਫੁੱਲ ਕਰਕੇ ਦਿਆਂਗੇ ਉਹਦਾ ਜਿਹੜਾ ਵੀ ਬੰਦਾ ਆਊਗਾ।
ਲਓ ਮਿੱਤਰੋ, 13 ਲੱਖ ਬਾਈ ਨੇ ਡਿਮਾਂਡ ਰੱਖੀ ਹੈ ਤੇ ਤੁਹਾਡਾ ਮਾਨਤਾਨ ਵਧੀਆ ਹੋ ਜੂ, ਜਿੰਨਾ ਕਹੋਗੇ ਉਨਾ ਹੀ ਮਾਨਤਾਨ ਹੋ ਜੂਗਾ। ਤੇ ਗੱਡੀ ਤੁਹਾਨੂੰ ਦੇ ਕੇ ਭੇਜਣੀ ਹੈ ਜੇ ਤੁਸੀਂ ਆ ਗਏ ਲੈ।
ਬਿਲਕੁਲ ਦੇ ਕੇ ਭੇਜਾਂਗੇ ਜੀ।
ਬਾਕੀ ਜੇ ਗੱਡੀ ਦੀ ਤੁਸੀਂ ਇੱਕ ਵਾਰ ਆ ਕੇ ਟਰਾਈ ਲੈ ਲਈ, ਫਿਰ ਤਾਂ ਤੁਸੀਂ ਵੈਸੇ ਨਹੀਂ ਛੱਡਣੀ, ਕਿਉਂਕਿ ਇੰਨੀ ਨਵੀਂ ਗੱਡੀ ਕਾਲੇ ਰੰਗ ਦੇ ਵਿੱਚ ਮਿਲਣੀ ਬਹੁਤ ਮੁਸ਼ਕਿਲ ਹੁੰਦੀ ਆ। ਤੇ ਅੱਗੇ ਬਾਈ ਕ੍ਰਿਸਟਾ ਕਾਰ ਖੜੀ ਆ, ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਇਹ ਕ੍ਰਿਸਟਾ ਜੀ 21 ਮਾਡਲ ਹੈ, ਜ਼ੈਡ ਵੇਰੀਐਂਟ ਹੈ।
ਜੀ।
65,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਨਾਲ ਦੇ ਟਾਇਰ ਹੈ, ਫੁੱਲ ਇੰਸ਼ੋਰਡ ਹੈ, ਆਲ ਓਰੀਜਨਲ ਹੈ ਫਸਟ ਓਨਰ ਹੈ।
ਜੀ, ਠੀਕ ਹੈ।
ਤੁਸੀਂ ਇੰਟੀਰੀਅਰ ਚੈੱਕ ਕਰਾਓ, ਪੂਰਾ ਜੋ ਲਵਾਉਣਾ ਚਾਹੀਦਾ ਸੀ ਸਭ ਲੱਗਿਆ ਹੋਇਆ ਇਹਦੇ ਵਿੱਚ।
ਕੈਪਟਨ ਸੀਟ ਵਾਲੀ ਗੱਡੀ ਆ, ਵੱਡੀ ਗੱਲ ਤਾਂ ਇਹ ਆ ਕਿਉਂਕਿ ਜ਼ਿਆਦਾਤਰ ਬੰਦਾ ਅਗਲਾ ਹੀ ਕਹਿੰਦਾ ਬਾਈ ਕੈਪਟਨ ਸੀਟ ਵਾਲੀ ਗੱਡੀ ਚਾਹੀਦੀ ਹੈ।
ਇਹ ਮੈਨੂਅਲ ਚ ਟੌਪ ਐਂਡ ਮਾਡਲ ਹੈ।
ਜ਼ੈਡ ਮੈਨੂਅਲ, ਕਰੋ ਜੀ ਚੈੱਕ। ਬਹੁਤ ਵਧੀਆ ਕਾਰ ਹੈ, ਸਾਫ ਸੁਥਰਾ ਇੰਟੀਰੀਅਰ, ਸਾਫ ਸੁਥਰੀ ਗੱਡੀ, ਕਿਤੇ ਕੋਈ ਸਕ੍ਰੈਚ, ਡੈਂਟ, ਪੇਂਟ, ਰੀਪੇਂਟ ਵਾਲਾ ਕੰਮ ਹੈ ਹੀ ਨਹੀਂ।
ਬੰਪਰ ਦੀ ਵੀ ਗਾਰੰਟੀ ਹੈ ਕਿਤੋਂ ਪੇਂਟ ਹੋਇਆ ਤਾਂ।
ਤੇ ਬਾਈ ਇਹਦਾ ਕੀ ਰੇਟ ਹੈ ਫਿਰ?
ਇਹ 23 ਲੱਖ ਰੁਪਏ ਦੀ ਮੰਗ ਹੈ ਜੀ, ਮਾਨਤਾਨ ਫੁੱਲ ਕਰ ਦਿਆਂਗੇ ਜੀ।
23 ਲੱਖ ਚੋਂ ਫੁੱਲ ਮਾਨਤਾਨ ਹੋ ਜੂ ਬਾਈ। ਤੇ ਡਾਊਨ ਪੇਮੈਂਟ ਇਹਦੀ ਕਿੰਨੀ ਕੁ ਲੈ ਕੇ ਆਉਣੀ ਹੈ?
ਡਾਊਨ ਪੇਮੈਂਟ ਇਹਦੀ ਜੀ ਮੰਨ ਕੇ ਚਲੋ 4 ਲੱਖ ਰੁਪਏ ਡਾਊਨ ਪੇਮੈਂਟ ਲੱਗੂਗੀ।
ਬਾਕੀ ਸਾਰਾ ਲੋਨ ਹੋ ਜਾਊਗਾ?
ਸਾਰਾ ਲੋਨ ਹੋ ਜਾਊ।
ਲਓ ਜੀ, 4 ਲੱਖ ਰੁਪਏ ਇਹਦੇ ਵਾਸਤੇ ਲਿਆਓ। ਬਾਕੀ ਕੋਈ ਵੀ ਗੱਡੀ ਲੈਣੀ ਆ ਬਾਈ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਜ਼ੀਰੋ ਡਿਟੇਲ ਲੈ ਸਕਦੇ ਹੋ, ਫੋਟੋ ਚਾਹੀਦੀਆਂ ਨੇ ਉਹ ਵੀ ਮਿਲ ਜਾਣਗੀਆਂ। ਤੇ ਬਾਕੀ ਸਾਈ ਪਾਹੀ ਗੱਡੀ ਬੁੱਕ ਹੋ ਜੂ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।